ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀ ਦੁੱਧ ਵਾਲੀ ਸਬਜ਼ੀ। ਸਬਜ਼ੀ ਆਪਾਂ ਬਣਾਵਾਂਗੇ, ਇਹ 'ਚ ਪਾਵਾਂਗੇ ਆਪਾਂ ਦੋ ਹਰੀਆਂ ਮਿਰਚਾਂ, ਇੱਕ ਵੱਡਾ ਪਿਆਜ਼ ਕੱਟਿਆ ਮੈਂ, ਇੱਕ ਕੜਛੀ ਚੌਲਾਂ ਦੀ ਲਈ ਆ। ਤੇ ਇਹ ਦੁੱਧ ਵਾਲੀ ਸਬਜ਼ੀ ਲਾਜਵਾਬ ਸਬਜ਼ੀ ਬਣ ਕੇ ਬਹੁਤ ਹੀ tasty ਬਣ ਕੇ ਤਿਆਰ ਹੋਊਗੀ। ਤਾਂ ਹਾਂਜੀ, ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਚੌਲਾਂ ਨੂੰ ਚੰਗੇ ਤਰੀਕੇ ਨਾਲ ਧੋ ਲੈਂਦੇ ਹਾਂ। ਹਾਂਜੀ, ਇੱਧਰ ਆਪਾਂ ਫਰਾਈ ਪੈਨ ਗਰਮ ਧਰ ਦਿੱਤਾ ਗਾ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਤੁਸੀਂ ਇਹਨੂੰ ਰਿਫਾਈਂਡ 'ਚ ਵੀ ਬਣਾ ਸਕਦੇ ਹੋ ਤੇ ਜਾਂ ਤੁਸੀਂ ਜੋ ਵੀ ਆਇਲ ਵਰਤਦੇ ਹੋਗੇ ਜਾਂ ਘਿਓ ਵਰਤਦੇ ਹੋ, ਉਸ ਚੀਜ਼ 'ਚ ਤੁਸੀਂ ਇਹਨੂੰ ਬਣਾ ਸਕਦੇ ਹੋ। ਇੱਕ ਚਮਚ ਪਾਵਾਂਗੇ ਆਪਾਂ ਜੀਰੇ ਦਾ। ਹਾਂਜੀ, ਜੀਰਾ ਆਪਣਾ ਕਲਕ ਗਿਆ। ਹੁਣ ਇਹਦੇ 'ਚ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਕੱਟੀਆਂ ਸੀ ਉਹ ਪਾ ਦਾਂਗੇ। ਹਾਂਜੀ, ਹਰੀ ਮਿਰਚ ਆ ਜਿਹੜੀ ਉਹ ਕਲਕ ਗਈ ਆ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਪਿਆਜ਼। ਹੁਣ ਆਪਾਂ ਪਿਆਜ਼ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ ਸਿਮ ਗੈਸ ਤੇ। ਹਾਂਜੀ, ਆਪਾਂ ਹਿਲਾਉਂਦੇ ਹੋਏ ਗੰਢਿਆਂ ਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ tasty ਬਣਦੀ ਆ। ਇੱਕ ਕੜਛੀ ਚੌਲਾਂ ਤੋਂ ਆਪਾਂ ਪੂਰੇ ਪਰਿਵਾਰ ਦੀ ਸਬਜ਼ੀ ਬਣਾ ਸਕਦੇ ਆਂਗੇ। ਤੁਸੀਂ ਇੱਕ ਵਾਰ ਬਣਾ ਲਈ ਤੇ ਤੁਸੀਂ ਵਾਰ-ਵਾਰ ਹੀ ਬਣਾਓਗੇ, ਇਹ ਸਬਜ਼ੀ ਇੰਨੀ tasty ਬਣਦੀ ਹੈਗੀ। ਹਾਂਜੀ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਮਸਾਲੇ। ਮਸਾਲੇ ਆ ਜਿਹੜੇ ਤੁਸੀਂ ਆਪਦੇ ਟੇਸਟ ਅਨੁਸਾਰ ਤੇ ਆਪਦੀ ਮਰਜ਼ੀ ਦੇ ਪਾਉਣੇ ਹੈਗੇ। ਇਹ ਬਹੁਤ ਘੱਟ ਮਸਾਲਿਆਂ ਨਾਲ ਤਿਆਰ ਹੋ ਜਾਂਦੀ ਆ। ਉਹੀ ਨੂਣ, ਹਲਦੀ ਤੇ ਮਿਰਚਾਂ ਨਾਲ ਆਪਾਂ ਇਹ ਸਬਜ਼ੀ ਤਿਆਰ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮੈਂ ਇਹਦੇ 'ਚ ਪਾਉਂਗੀ ਮਿਰਚ, ਕਿਉਂਕਿ ਮੈਂ ਹਰੀ ਮਿਰਚ ਵੀ ਪਾਈ ਆ। ਲਾਲ ਮਿਰਚ ਪਾ ਲਈ ਆਪਾਂ। ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ। ਇੱਕ ਚਮਚ ਪਾਉਂਗੀ ਮੈਂ ਨਮਕ ਦਾ। ਚੰਗੇ ਤਰੀਕੇ ਨਾਲ ਇਹਨੂੰ ਆਪਾਂ ਭੁੰਨ ਲਾਂਗੇ। ਹਾਂਜੀ, ਮਸਾਲੇ ਆਪਣੇ ਭੁੱਜ ਗਏ ਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੌਲੀ ਪਾਣੀ ਦੀ। ਇੱਕ ਕੜਛੀ ਆਪਾਂ ਚੌਲਾਂ ਦੀ ਲਈ ਆ। ਚੌਲ ਮੈਂ ਚੰਗੇ ਤਰੀਕੇ ਨਾਲ ਧੋ ਕੇ ਸਾਫ਼ ਕਰ ਲਏ ਹੈਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚੌਲ।
ਹੁਣ ਆਪਾਂ ਚੌਲ ਪਾ ਦਿੱਤੇ ਆ ਤੇ ਇਹਨੂੰ ਸਬਜ਼ੀ ਨੂੰ ਇੱਕ ਉਬਾਲਾ ਆਉਣ ਦਿੰਨੇ ਆ ਆਪਾਂ, ਫਿਰ ਇਹਨੂੰ ਢੱਕਾਂਗੇ। ਜੇ ਆਪਾਂ ਇਸੇ ਤਰੀਕੇ ਨਾਲ ਢੱਕਤੀ ਤਾਂ ਉਬਾਲਾ ਆਉਣ ਤੋਂ ਬਾਹਰ ਨਿਕਲੂਗੀ। ਜੇ ਇੱਕ ਉਬਾਲਾ ਆ ਕੇ ਰਿੱਝਣ ਲੱਗ ਗਈ ਇਹ, ਫਿਰ ਇਹ ਬਾਹਰ ਨਹੀਂ ਆਉਂਦੀ ਢਕੇ ਤੋਂ। ਤੇ ਸਿਮ ਕਰਕੇ ਗੈਸ ਫਿਰ ਇਹਨੂੰ ਆਪਾਂ ਪਕਾਉਂਦੇ ਆ, ਵਿੱਚੋਂ ਵਿੱਚੋਂ ਚੈੱਕ ਕਰਦੇ ਰਵਾਂਗੇ। ਹਾਂਜੀ, ਉਬਾਲਾ ਆਪਣੀ ਸਬਜ਼ੀ ਨੂੰ ਆ ਗਿਆ, ਰਿੱਝਣ ਲੱਗ ਗਈ ਆ ਇਹ, ਦੇਖੋ ਤੁਸੀਂ। ਹੁਣ ਇਹਨੂੰ ਆਪਾਂ ਢੱਕ ਦਿੰਨੇ ਆ, ਵਿੱਚੋਂ ਵਿੱਚੋਂ ਚੈੱਕ ਕਰਦੇ ਰਵਾਂਗੇ। ਇਹ 10 ਕੁ ਮਿੰਟਾਂ 'ਚ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਆ। ਹਾਂਜੀ, ਆਪਣੀ ਸਬਜ਼ੀ ਰਿੱਝਦੀ ਨੂੰ 5 ਮਿੰਟ ਹੋ ਗਏ ਆ। ਆਹ ਦੇਖੋ ਤੁਸੀਂ, ਬਸ ਥੋੜਾ ਜਿਹਾ ਇਹਨੂੰ ਸੇਕ ਹੋਰ ਲੱਗੂਗਾ। 10 ਮਿੰਟਾਂ ਵਿੱਚ ਪੂਰੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ ਇਹ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਆ। ਦੇਖੋ, ਥੋੜਾ ਜਿਹਾ ਸੇਕ ਹੋਰ ਲੱਗੂਗਾ। ਜੇ ਤੁਹਾਨੂੰ ਲੱਗੇ ਵੀ ਥੋੜਾ ਜਿਹਾ ਪਾਣੀ ਪਾਉਣਾ ਪਊਗਾ ਤਾਂ ਤੁਸੀਂ ਪਾਣੀ ਇਹਦੇ 'ਚ ਪਾ ਸਕਦੇ ਹੋ, ਕਿਉਂਕਿ ਆਪਾਂ ਚੰਗੇ ਤਰੀਕੇ ਨਾਲ ਚੌਲਾਂ ਨੂੰ ਰਿੰਨਣਾ ਆ। ਹਾਂ ਦੇਖੋ, ਥੋੜਾ ਜਿਹਾ ਇਹਦੇ 'ਚ ਪਾਣੀ ਹੈਗਾ ਹਜੇ ਤੇ ਆਪਾਂ ਥੋੜਾ ਜਿਹਾ ਸੇਕ ਇਹਨੂੰ ਹੋਰ ਲਵਾ ਲੈਂਦੇ ਹਾਂ। ਹਾਂਜੀ, ਸਬਜ਼ੀ ਆਪਾਂ ਚੈੱਕ ਕਰਦੇ ਹਾਂ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਦੇਖੋ, ਬਹੁਤ ਸੋਹਣਾ ਕਲਰ ਆਇਆ ਇਹਦੇ 'ਚ ਤੇ ਵਧੀਆ ਰਿੱਝ ਗਈ ਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ 1 ਕੱਪ ਦੁੱਧ ਦਾ। ਜਿਹੜਾ ਦੁੱਧ ਲਿਆਗਾ, ਇਹ ਮੈਂ ਕੱਚਾ ਦੁੱਧ ਲਿਆਗਾ ਫੁੱਲ ਫੈਟ ਵਾਲਾ, ਤੁਸੀਂ ਉਬਾਲੇ ਦਿੱਤੇ ਵਾਲਾ ਪਾ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਂਦੇ ਆਂਗੇ ਤੇ ਇਹਨੂੰ ਥੋੜਾ ਜਿਹਾ ਰਿੰਨਣ ਦਿੰਨੇ ਆ। ਜੇ ਤੁਸੀਂ ਉਬਾਲੇ ਦਿੱਤੇ ਵਾਲਾ ਦੁੱਧ ਪਾਉਂਦੇ ਆ, ਫਿਰ ਤੁਸੀਂ ਇਹਦੇ 'ਚ 1 ਚਮਚਾ ਕਰੀਮ ਦਾ ਪਾ ਦੇਣਾਗਾ। ਜਿਹੜੇ ਆਪਣੇ ਦੁੱਧ ਤੋਂ ਕਰੀਮ ਲਾਹ ਕੇ ਰੱਖਦੇ ਆ ਆਪਾਂ, ਉਹ 1 ਚਮਚ ਤੁਸੀਂ ਪਾ ਦਿਓ, ਉਹਦੇ ਨਾਲ ਟੇਸਟ ਇਹਦਾ ਬਹੁਤ ਵਧੀਆ ਬਣ ਜਾਣਾਗਾ। ਹਾਂਜੀ, ਆਪਣੀ ਸਬਜ਼ੀ ਨੂੰ ਉਬਾਲਾ ਆ ਗਿਆ ਹੈਗਾ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਥੋੜੀ ਜਿਹੀ ਕਸੂਰੀ ਮੇਥੀ। ਤੁਸੀਂ ਧਨੀਆ ਵੀ ਪਾ ਸਕਦੇ ਹੋ ਤੇ ਮੇਥੀ ਵੀ ਪਾ ਸਕਦੇ ਹੋ, ਦੋਨਾਂ ਨਾਲ ਹੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹਾਂਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ ਗਈ ਤੇ ਮੈਂ ਪਰੋਸ ਲਈ ਆ ਖਾਣ ਲਈ। ਤੁਸੀਂ ਬਣਾਉਣ ਦੀ ਤਿਆਰੀ ਕਰੋ। ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।